ਮੋਰਿੰਡਾ ਵਿਖੇ ਇੱਕ ਔਰਤ ਦਾ ਮੋਬਾਈਲ ਫੋਨ ਝਪਟ ਕੇ ਫਰਾਰ ਹੋਏ ਦੋ ਮੋਟਰਸਾਈਕਲ ਸਵਾਰ ਨੌਜਵਾਨਾਂ ਨੂੰ ਬੱਸੀ ਪਠਾਣਾ ਸਿਟੀ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਜਾਣ ਦਾ ਸਮਾਚਾਰ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਬੱਸੀ ਪਠਾਣਾ ਸਿਟੀ ਪੁਲਿਸ ਨੂੰ ਮੁਖਬਰੀ ਮਿਲੀ ਸੀ ਕਿ ਦੀਪੂ ਕੁਮਾਰ ਉਰਫ ਦੀਪਕ ਅਤੇ ਵਿਕਾਸ ਲੁੱਟਾਂ ਖੋਹਾਂ ਕਰਨ ਦੇ ਆਦੀ ਹਨ, ਜਿਨ੍ਹਾਂ ਨੇ ਮੋਰਿੰਡਾ ਵਿਖੇ ਇੱਕ ਔਰਤ ਤੋਂ ਮੋਬਾਈਲ ਫੋਨ ਖੋਹਿਆ ਹੈ ਤੇ ਉਕਤ ਮੋਬਾਈਲ ਫੋਨ ਨੂੰ ਵੇਚਣ ਲਈ ਉਹ ਦੋਵੇਂ ਮੋਟਰਸਾਈਕਲ ਤੇ ਸਵਾਰ ਹੋ ਕੇ ਬੱਸੀ ਪਠਾਣਾ ਵੱਲ ਨੂੰ ਆ ਰਹੇ ਹਨ। ਸੂਚਨਾ ਮਿਲਣ ਤੇ ਨਾਕੇਬੰਦੀ ਕਰਦਿਆਂ ਸਹਾਇਕ ਥਾਣੇਦਾਰ ਕਮਲਜੀਤ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਨੇ ਦੀਪੂ ਕੁਮਾਰ ਉਰਫ ਦੀਪਕ ਵਾਸੀ ਬੱਸੀ ਪਠਾਣਾ ਅਤੇ ਵਿਕਾਸ ਵਾਸੀ ਜ਼ਿਲ੍ਹਾ ਮਧੂਬਨੀ ਬਿਹਾਰ, ਹਾਲ ਕਿਰਾਏਦਾਰ ਬੱਸੀ ਪਠਾਣਾ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੇ ਕਬਜ਼ੇ 'ਚੋਂ ਮੋਰਿੰਡਾ ਤੋਂ ਖੋਹਿਆ ਮੋਬਾਈਲ ਫੋਨ ਅਤੇ ਵਾਰਦਾਤ 'ਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕਰ ਲਿਆ ਗਿਆ ਹੈ। ਇਸ ਸੰਬੰਧੀ ਦੋਵਾਂ ਵਿਰੁੱਧ ਥਾਣਾ ਬੱਸੀ ਪਠਾਣਾ ਵਿਖੇ ਮੁਕੱਦਮਾ ਦਰਜ ਕਰਵਾ ਕੇ ਬੱਸੀ ਪਠਾਣਾ ਸਿਟੀ ਪੁਲਿਸ ਵੱਲੋਂ ਮਾਮਲੇ ਦੀ ਤਫਤੀਸ਼ ਕੀਤੀ ਜਾ ਰਹੀ ਹੈ।
ਸਾਨੂੰ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀ ਵੀ ਦੋ ਦੋ ਨੇ, ਵਿਕਾਸ ਕੁਮਾਰ ਪੁੱਤਰ ਰਾਮਬਾਸ, ਪਿੰਡ ਸ਼ਰਮਾ, ਥਾਣਾ ਕਜੌਲੀ, ਜ਼ਿਲ੍ਹਾ ਮਧੂਬਨ, ਬਿਹਾਰ, ਵੀ ਜਿਹੜਾ ਇੱਥੇ ਕਿਰਾਏ ਤੇ ਰਹਿੰਦੇ ਨੇ ਤੇ ਮੋਬਾਈਲ ਵਗੈਰਾ ਜੋ ਲੇਡੀਜ਼ ਜਾਂਦੀਆਂ ਨੇ, ਕੋਈ ਬਾਜ਼ਾਰ ਜਾਂਦੀ ਆ, ਉਹਦੇ ਜਿਵੇਂ ਕੋਈ ਮੋਬਾਈਲ ਤੇ ਗੱਲ ਕਰਦੀ ਆ, ਉਹ ਮੋਬਾਈਲ ਖੋਹ ਕੇ ਇਹ ਮੋਟਰਸਾਈਕਲ ਤੇ ਭੱਜ ਜਾਂਦੇ ਨੇ। ਤੇ ਅਸੀਂ ਸ਼ਾਮੀ ਫਿਰ ਮਾਤਾ ਊਸ਼ਾ ਦੇ ਕੱਟ ਤੇ ਅਸੀਂ ਨਾਕਾਬੰਦੀ ਕੀਤੀ। ਨਾਕੇ ਦੌਰਾਨ ਜਦੋਂ ਅਸੀਂ ਇਹਨਾਂ ਨੂੰ ਘੇਰ ਕੇ ਇਹਨਾਂ ਦੀ ਤਲਾਸ਼ੀ ਲਈ ਤੇ ਇਹਨਾਂ ਨੂੰ ਪੁੱਛਿਆ ਤਾਂ ਫਿਰ ਉਹਨਾਂ ਨੇ ਦੱਸਿਆ ਵੀ ਅਸੀਂ ਜਿਹੜਾ ਮੋਬਾਈਲ ਆ ਉਹ ਮੋਰਿੰਡੇ ਤੋਂ ਲੇਡੀਜ਼ ਤੋਂ ਖੋਹ ਕੇ ਅਸੀਂ ਵਾਪਸ ਬੱਸੀ ਨੂੰ ਵੇਚਣ ਆ ਰਹੇ ਸੀ ਕਿਸੇ ਵਿਅਕਤੀ ਨੂੰ, ਤੇ ਉਹਨੂੰ ਅਸੀਂ ਕਾਬੂ ਕੀਤਾ ਜੀ।
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਇਹਨਾਂ ਤੇ?
ਨਹੀਂ, ਪਹਿਲਾਂ ਕੋਈ ਮੁਕੱਦਮਾ ਨਹੀਂ ਹੈਗਾ ਇਹਨਾਂ ਤੇ।
ਇਹ ਕਿੱਥੇ ਦੇ ਰਹਿਣ ਵਾਲੇ ਆ, ਕੀ ਨਾਮ ਹੈ ਇਹਨਾਂ ਦਾ ਜੀ?
ਇਹ ਰਹਿੰਦੇ ਬਿਹਾਰ ਦੇ ਸੀਗੇ ਜੀ ਤੇ ਇੱਥੇ ਕਿਰਾਏ ਤੇ ਰਹਿੰਦੇ ਨੇ ਜੀ, ਬਸ ਹੈ ਬਿਹਾਰ ਤੋਂ ਨੇ।
ਕੀ ਕੰਮ ਕਰਦੇ ਆ ਜੀ ਵੈਸੇ?
ਜਿਹੜਾ ਜੀ ਦੀਪਕ ਕੁਮਾਰ ਆ, ਇਹ ਤਾਂ ਜੀ ਟੈਲਾਂ ਟੂਲਾਂ ਦਾ ਕੰਮ ਕਰਦਾ ਜੀ, ਤੇ ਜਿਹੜਾ ਦੂਜਾ ਜੀ ਇਹ ਵੈਸੇ ਵਿਹਲਾ ਜੀ, ਮਿਹਨਤ ਮਜ਼ਦੂਰੀ ਕੰਮ ਕਰਦਾ ਜੀ।